ਗੋਇਲ ਸਾਹਿਬ, ਗਰਮੀ ਦੇ ਮੌਸਮ ਨੇ ਲਗਭਗ ਕਹਿ ਲਓ ਦਸਤਕ ਦੇ ਹੀ ਦੇਣੀ ਹੈ। ਲੋਕ ਖਾਰਸ਼ ਤੋਂ ਬੜੇ ਪਰੇਸ਼ਾਨ ਹੁੰਦੇ, ਕਹਿੰਦੇ ਜੀ ਪਸੀਨਾ ਆ ਗਿਆ, ਖਾਰਸ਼ ਹੋਣ ਲੱਗ ਪਈ ਹੈ। ਕਈਆਂ ਦੇ ਤਾਂ ਇਸ ਲੈਵਲ ਤੱਕ ਹੋਣ ਲੱਗ ਪੈਂਦੀ ਹੈ, ਉਹ ਕਹਿੰਦੇ ਆ ਸਾਡੇ ਤੋਂ ਕੋਈ ਜਿਹੜਾ ਕੱਪੜਾ ਸੂਤੀ ਨਹੀਂ ਪੈਂਦਾ ਤੇ ਪੱਖੇ ਤੋਂ ਬਿਨਾਂ ਰਹਿ ਹੀ ਨਹੀਂ ਹੁੰਦਾ। ਮੈਂ ਵੇਖਿਆ ਪੁਰਾਣੇ ਦੌਰ ਦੇ ਅੰਦਰ ਕੋਈ ਜੇ ਕਿਸੇ ਦੇ ਹੱਥ 'ਚ ਕੰਘਾ ਆ ਗਿਆ ਤਾਂ ਕੰਘੇ ਨਾਲ ਹੀ ਖੁਰਕੀ ਜਾਂਦਾ, ਤੇ ਕਈਆਂ ਨੇ ਸਪੈਸ਼ਲ ਅੱਜ ਕੱਲ੍ਹ ਖਾਰਸ਼ ਵਾਲੇ ਪੰਜੇ ਜੇ ਵੀ ਆ ਗਏ ਆ।
ਪੰਜੇ ਜਿਹੇ
ਤਾਂ ਇਹ ਸਮੱਸਿਆ ਕੀ ਹੈ ਜੀ? ਇਹ ਇਹੋ ਜਿਹਾ ਅੰਦਰ ਕੀ ਹੋ ਜਾਂਦਾ ਬੰਦੇ ਦੀ ਬਾਡੀ 'ਚ?
ਇਹ ਤਾਂ ਅਸਲ 'ਚ ਨਾ ਹੈ ਤਾਂ ਗਰਮੀ ਦੀ ਸ਼ਿਕਾਇਤ ਹੁੰਦੀ ਹੈ। ਇੱਕ ਨਾ ਗਮੋਰੀਆਂ ਨਿਕਲਦੀਆਂ ਹੈ ਨਾ, ਸਰੀਰ 'ਤੇ ਖਾਰਿਸ਼ ਹੁੰਦੀ ਹੈ, ਧੱਫੜ ਪਿੱਤ ਭਰ ਜਾਂਦਾ।
ਹਾਂਜੀ, ਪਿੱਤ,
ਉਹਦੇ 'ਚ ਇੱਕ ਗਲਤੀ ਅਸੀਂ ਬਹੁਤ ਬੜੀ ਕਰਦੇ ਹਾਂ ਸਾਰੇ ਜਾਣੇ। ਅਸੀਂ ਕੀ ਕਰਦੇ ਹਾਂ, ਅਸੀਂ ਪਾਊਡਰ ਲਿਆਉਂਦੇ ਹਾਂ, ਪਿੱਤ ਤੇ ਪਾਊਡਰ ਭੁੱਕ ਲੈਂਦੇ ਆ।
ਪਿੱਤ ਤੇ ਪਾਊਡਰ ਮਸ਼ਹੂਰੀਆਂ ਆਉਂਦੀਆਂ, ਪਿੱਤ ਵਾਲਾ ਪਾਊਡਰ।
ਉਹ ਜਿਹੜਾ ਹੈਗਾ ਉਹ ਬਹੁਤ ਘਾਤਕ ਹੁੰਦਾ, ਉਹ ਕਦੀ ਵੀ ਨਹੀਂ ਕਰਨਾ ਚਾਹੀਦਾ, ਕਰਨਾ ਹੀ ਨਹੀਂ ਚਾਹੀਦਾ ਉਹ।
ਅੱਛਾ ਜੀ, ਅੱਛਾ,
ਹਾਂ, ਉਹਦੇ ਨਾਲੋਂ ਬਿਹਤਰ ਕੀ ਆ, ਤੁਸੀਂ ਘਰੇ ਲਿਆਓ, ਨਿੰਮ ਦੇ ਪੱਤੇ ਸੁਕਾ ਲਓ।
ਤੁਸੀਂ ਨਾ ਜੀ ਮਾੜਾ ਜਿਹਾ ਲੋਕਾਂ ਨੂੰ ਦੱਸ ਦਿਓ ਕਿ ਸਾਇੰਟੀਫਿਕਲੀ ਪਾਊਡਰ ਕਿਉਂ ਨਹੀਂ ਲਾਉਣਾ ਚਾਹੀਦਾ।
ਉਹਦੇ 'ਚ ਨਾ ਜੀ ਬਹੁਤ ਸਾਰੇ ਕੈਮੀਕਲ ਹੁੰਦੇ ਆ ਜਿਹੜੇ ਤੁਹਾਨੂੰ ਤੁਰੰਤ ਰਿਲੀਫ ਦੇ ਦਿੰਦੇ ਆ।
ਅੱਛਾ,
ਉਹ 'ਚ ਇੱਕ ਤਾਂ ਮੇਨ ਸਿਲਕੜੀ ਦਾ ਪਾਊਡਰ ਹੁੰਦਾ, ਸਿਲਕੜੀ ਜਿਹੜਾ, ਹਾਂ, ਉਹ ਮੁੜ ਕੇ ਜੰਮ ਜਾਂਦਾ, ਉਹਨੂੰ ਉੱਥੇ ਦੱਬ ਲੈਂਦਾ।
ਵੀ ਉਹ ਜ਼ਖਮ 'ਚ ਵੜ ਜਾਂਦਾ ਮੁੜ ਕੇ ਤੇ ਉਹ।
ਤੇ ਉਲਟਾ ਕੀ ਹੁੰਦਾ, ਬੰਦੇ ਦੀ ਸਕਿਨ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਖੜੀਆਂ ਹੁੰਦੀਆਂ ਨੇ।
ਠੀਕ ਹੈ,
ਸਾਡੇ ਕੋਲ ਤਾਂ ਆਉਂਦੇ ਨੇ ਲੋਕ, ਫਿਰ ਉਹ ਚਮੜੀ ਗਲਣੀ ਸ਼ੁਰੂ ਹੋ ਜਾਂਦੀ ਹੈ, ਕਈ ਵਾਰੀ ਤਾਂ ਨਹੁੰ ਫਟਣੇ ਸ਼ੁਰੂ ਹੋ ਜਾਂਦੇ ਨੇ, ਬਹੁਤ ਪ੍ਰੋਬਲਮ ਆਉਂਦੀਆਂ ਨੇ ਜੀ।
ਬਿਲਕੁਲ ਠੀਕ ਹੈ ਜੀ।
ਅਸੀਂ ਕਹਿੰਦੇ ਨਿੰਮ ਦੇ ਪੱਤੇ ਲਿਆਓ ਘਰੇ, ਜੇ ਤੁਹਾਨੂੰ ਜ਼ਿਆਦਾ ਲੱਗਦਾ ਸੁਕਾ ਕੇ ਰੱਖ ਲਓ।
ਹੂੰ
ਸੁੱਕੀ ਨਿੰਮ ਦੇ ਬਾਲਟੀ ਦੇ ਵਿੱਚ 2 ਚਮਚੇ ਘੋਲ ਦਿਓ ਜਿਹਦੇ ਨਾਲ ਨਹਾਉਣਾ ਹੈ ਨਾ ਜੀ। ਜੇ ਤੁਸੀਂ ਹੋਰ ਵੀ ਜ਼ਿਆਦਾ ਸੌਖਾ ਤਰੀਕਾ ਭਾਲਦੇ ਹੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ। ਸੋਢੀ ਸਾਹਿਬ, ਤੁਸੀਂ ਟੌਪਿਕ ਬਹੁਤ ਕਮਾਲ ਦਾ ਲਿਆ ਔਰ ਮੈਨੂੰ ਉਮੀਦ ਹੈ ਵੀ ਜੇ ਲੋਕਾਂ ਨੇ ਅਜਮਾ ਲਿਆ। ਵੈਸੇ ਤਾਂ ਇੱਕ ਤਾਂ ਲੋਕ ਨਾ ਅਜਮਾਉਂਦੇ ਨਹੀਂ, ਕਾਹਲੀ ਦੇ ਚੱਕਰ 'ਚ ਅੱਜ ਕੱਲ੍ਹ ਬਸ ਇਹੋ ਜਿਹਾ ਹੀ ਹਾਲ ਆ। ਜਿਵੇਂ ਅਸੀਂ ਵੀ ਕਾਹਲੀ ਕਰਦੇ ਸੀਗੇ ਜੀ, ਅਸੀਂ ਆਪਦੇ ਟਾਈਮ 'ਚ ਕਾਹਲੀ ਕਰਦੇ, ਸਕੂਲ ਜਾਣਾ ਇਹ ਕਰਨਾ, ਪਰ ਅਸੀਂ ਰੋਟੀ ਖਾਂਦੇ ਸੀ, ਐਂ ਨਹੀਂ ਵੀ ਚੱਕ ਕੇ ਕੁਛ ਹੋਰ ਹੀ ਖਾ ਲਈਏ, ਬ੍ਰੈਡ ਲਪੇਟ ਕੇ ਖਾ ਜਾਈਏ। ਰੋਟੀ ਨੂੰ ਵੱਧ ਤੋਂ ਵੱਧ ਬਾਸੀ ਪਈ ਹੁੰਦੀ ਸੀ, ਨੂਣ ਘਿਓ ਲਾਉਣਾ, ਭੂਖਣੀ ਬਣਾ ਕੇ ਖਾਣਾ, ਇੱਧਰ ਲੱਸੀ ਦੀ ਬੋਤਲ ਫੜੀ ਹੁੰਦੀ ਸੀ, ਚੱਲ ਬਈ ਸਕੂਲ ਜਾਂਦੇ ਪੈਦਲ ਪੈਦਲ ਮਿੱਟੀ ਦੇ ਰੇਤੇ ਦੇ ਰਸਤਿਆਂ 'ਚ। ਤਾਂ ਇਸ ਤਰ੍ਹਾਂ ਲੋਕੀ ਕਾਹਲੀ ਕਰਦੇ ਆ। ਇਹਦੇ ਲਈ ਮੇਰੀ ਹੱਥ ਜੋੜ ਬੇਨਤੀ ਹੈ, ਵੈਸੇ ਤਾਂ ਇਹ ਰੋਜ਼ ਕਰਿਓ, ਜੇ ਰੋਜ਼ ਨਹੀਂ ਕਰ ਸਕਦੇ ਹਫ਼ਤੇ 'ਚ 2 ਦਿਨ ਕਰਿਓ, ਜੇ 2 ਦਿਨ ਵੀ ਨਹੀਂ ਕਰ ਸਕਦੇ ਤਾਂ ਇੱਕ ਦਿਨ ਜ਼ਰੂਰ ਕਰਿਓ, ਉਹ ਵੀ ਐਤਵਾਰ ਹੋਵੇ, ਸ਼ਨੀਵਾਰ ਹੋਵੇ, ਜਿੱਦਣ ਤੁਹਾਡੀ ਛੁੱਟੀ ਆ, ਉਹ ਕੋਈ ਟੈਨਸ਼ਨ ਨਹੀਂ, ਜਿੱਦਣ ਛੁੱਟੀ ਆ ਉੱਦਣ। ਉਹ ਦਿਨ ਫਿਰ ਕਿਸੇ ਨੂੰ ਦਿਓ ਹੀ ਨਾ ਯਾਰ, ਸਾਰਾ ਦਿਨ ਐਂ ਖੁਰਚਣ ਨਾਲੋਂ ਤਾਂ ਚੰਗਾ, ਤੇ ਉਹ ਦਿਨ ਨਾ ਦਿਓ। ਉਹਦੇ 'ਚ ਕੀ ਆ, ਬੜੀ ਚੀਜ਼ ਮੈਂ ਤੁਹਾਨੂੰ ਦੱਸਾਂ, ਇੱਕ ਤਾਂ ਮੁਲਤਾਨੀ ਮਿੱਟੀ ਲੈ ਆਓ। ਮੁਲਤਾਨੀ ਮਿੱਟੀ ਜਿਹਨੂੰ ਗਾਜਨੀ ਕਹਿੰਦੇ ਆ, ਉਹਨੂੰ ਗਾਜਨੀ ਨੂੰ ਲੈ ਕੇ, ਮੁਲਤਾਨੀ ਮਿੱਟੀ ਨੂੰ ਲੈ ਕੇ 100-150 ਗ੍ਰਾਮ ਪਾਊਡਰ ਬਣਾ ਲਓ। ਪਾਊਡਰ ਬਣ ਗਿਆ, ਕੁੱਟ ਕੇ ਪੀਸ ਕੇ ਪਾਊਡਰ ਬਣ ਗਿਆ, ਮਿਕਸੀ 'ਚ ਪਾ ਲਓ। ਉਹ 'ਚ 5 ਚਮਚੇ 5 ਚਮਚੇ ਨਿੰਮ ਦੀਆਂ ਸੁੱਕੀਆਂ ਹੋਈਆਂ ਪੱਤੀਆਂ ਦਾ ਪਾਊਡਰ ਉਹ 'ਚ ਪਾ ਲਓ। ਜੇ 5 ਚਮਚੇ ਨਹੀਂ ਪਾਉਣੇ ਤਾਂ 50 ਕੁ ਪੱਤੀਆਂ ਹੋਣ ਸੁੱਕੀਆਂ ਹੋਈਆਂ, ਉਹ 'ਚ ਪਾ ਕੇ ਉਹਨਾਂ ਨੂੰ ਗ੍ਰਾਈਂਡ ਕਰ ਲਓ। ਵਿੱਚ ਥੋੜ੍ਹਾ ਜਿਹਾ ਪਾ ਲਓ ਚੰਦਨ, 2 ਚਮਚੇ ਚੰਦਨ ਲੱਕੜੀ ਦਾ ਪਾਊਡਰ।
ਜੀ।
ਉਹ ਵੀ ਨਕਲੀ ਨਾ ਲਿਓ, ਚੰਦਨ ਦੀ ਲੱਕੜੀ ਦੇ ਲਿਓ। ਕਿਤੇ ਜਾ ਕੇ ਮੰਦਰ ਦੇ ਮੂਹਰੇ ਦੁਕਾਨ ਹੁੰਦੀ ਆ, ਉਹਨੂੰ ਕਹੋ ਚੰਦਨ ਦਾ ਪਾਊਡਰ ਮੱਥੇ ਤੇ ਟਿੱਕਾ ਲਾਉਣ ਵਾਲਾ ਦੇ ਦੂ, ਤੇ ਉਹ ਨਹੀਂ ਲੈਣਾ। ਤੇ ਚੰਦਨ ਜਿਹੜਾ ਲੱਕੜੀ ਹੁੰਦੀ ਆ ਉਹਦਾ ਪਾਊਡਰ ਹੁੰਦਾ, ਉਹ ਪਾਊਡਰ ਉਹਦੇ ਵਿੱਚ ਪਾ ਲਓ। ਉਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਜੀ ਮਿਕਸ ਕਰ ਲਓ, ਚੰਦਨ, ਨਿੰਮ ਤੇ ਆਪਣੀ ਮੁਲਤਾਨੀ ਮਿੱਟੀ। ਮੈਂ ਕੋਈ ਬਹੁਤੀ ਚੀਜ਼ ਤਾਂ ਨਹੀਂ ਕਰਾਈ, ਸਿੰਪਲ ਚੀਜ਼ ਆ।
ਨਾ ਨਾ,
ਜੇ ਹੋਰ ਬਹੁਤਾ ਸੋਹਣਾ ਸੁਨੱਖਾ ਬਣਨਾ ਤਾਂ ਗੁਲਾਬ ਦੀਆਂ ਪੱਤੀਆਂ ਮਿਲ ਜਾਂਦੀਆਂ ਨੇ, 50 ਕੁ ਗ੍ਰਾਮ ਗੁਲਾਬ ਦੇ ਪੱਤੇ ਸੁੱਕੇ ਉਹ 'ਚ ਪਾ ਕੇ ਉਹਨੂੰ ਗ੍ਰਾਈਂਡ ਕਰ ਲਓ। ਉਸ ਤੋਂ ਬਾਅਦ ਤੁਸੀਂ ਦੇਖਿਓ ਉਹਦੇ ਵਿੱਚ ਫਿਰ ਕੀ ਕਰਨਾ ਤੁਸੀਂ, ਹੁਣ ਅਗਲੀ ਗੱਲ ਸੁਣੋ। ਉਹਦੇ ਵਿੱਚ ਫਿਰ ਤੁਸੀਂ ਉਹਦਾ ਬਟਨਾ ਤਿਆਰ ਕਰਨਾ, ਬਾਡੀ 'ਤੇ ਬਟਨੇ ਵਾਂਗੂ ਮਲਣਾ, ਨਹਾਉਣ ਤੋਂ ਪਹਿਲਾਂ ਮਲ ਦਿਓ, ਐਂ ਚੰਗੀ ਤਰ੍ਹਾਂ ਰਗੜ ਰਗੜ ਕੇ ਮਲੋ, ਤਸੱਲੀ ਕਰਾ ਦਿਓ ਆਪਣੇ ਸਰੀਰ ਦੀ ਜਿੱਥੇ ਜਿੱਥੇ ਖਾਜ ਹੈ। ਔਰ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਨਾ, ਇਹ ਜਦੋਂ ਪਾਊਡਰ ਬਣ ਗਿਆ, ਪਾਊਡਰ ਬਣਾਉਣ ਨੂੰ ਬੇਸ਼ੱਕ ਤੁਹਾਨੂੰ ਲੱਗ ਜੇ ਮਹੀਨਾ 2 ਮਹੀਨੇ ਵੀ ਅੱਜ ਲਿਆਉਣੇ ਆ ਕੱਲ੍ਹ ਨੂੰ ਲਿਆਉਣੇ ਆ, ਜੇ ਤਾਂ ਹੁਣੀ ਚੱਕ ਲਈ ਤੁਸੀਂ ਗੱਡੀ ਫਿਰ ਤਾਂ ਗੱਲ ਬਣ ਗਈ। ਜੇ ਤੁਸੀਂ ਲੇਟ ਕਰੋਗੇ ਤਾਂ ਲੇਟ ਕਰ ਹੀ ਦਿਓਗੇ, ਤਾਂ ਉਹਨੂੰ ਲੇਟ ਨਾ ਕਰੋ। ਉਹਨੂੰ ਕੀ ਕਰਨਾ ਫਿਰ ਉਸ ਤੋਂ ਬਾਅਦ ਉਹਦਾ ਪੇਸਟ ਬਣਾ ਲਓ, ਬਟਨਾ ਬਣਾ ਕੇ ਐਂ ਬਾਥਰੂਮ 'ਚ ਜਦ ਖੜੋਗੇ ਐਂ ਬਾਟੀ 'ਚੋਂ ਲੈਣਾ, ਮਲੀ ਜਾਣਾ। ਮੈਨੂੰ ਲੱਗਦਾ ਵੀ ਵੱਧ ਤੋਂ ਵੱਧ 10 ਮਿੰਟ ਵੱਧ ਲੱਗਣਗੇ ਬਾਥਰੂਮ 'ਚ। ਐਂ ਸਮਝ ਲਓ ਵੀ ਅੱਜ ਇੱਕ ਰੀਲ ਗੋਇਲ ਸਾਹਿਬ ਦੀ ਨਾ ਦੇਖੀ ਸਹੀ, ਉਨੀ ਦੇਰ 'ਚ ਇਹ ਮਲ ਲਿਆ। ਇਹਨੂੰ ਮਲੋ ਤੇ ਮਲ ਕੇ ਨਾ ਜੀ ਪਿੰਡੇ ਤੇ ਜਦੋਂ ਤੁਸੀਂ ਸੋਢੀ ਸਾਹਿਬ ਨਹਾਉਣਾ, ਤੁਸੀਂ ਕਹੋਗੇ ਕਮਾਲ ਆ ਗਿਆ।
ਠੀਕ ਹੈ।
ਉਸ ਤੋਂ ਬਾਅਦ ਪਿੰਡੇ ਤੇ ਲਾ ਦਿਓ ਤੁਸੀਂ ਆਪਣੇ ਕੀ ਲਾਉਂਦੇ ਆ ਨਾਰੀਅਲ ਦਾ ਤੇਲ ਨਹਾ ਕੇ, ਔਰ ਉਹ ਨਾਰੀਅਲ ਦੇ ਤੇਲ ਦੇ ਵਿੱਚ ਪਾਇਆ ਹੋਵੇ ਭੀਮ ਸੈਨੀ ਕਪੂਰ। ਹੁਣ ਮੇਰੀ ਗੱਲ ਨੂੰ ਗੌਰ ਨਾਲ ਸੁਣ ਲਿਓ, 10 ਗ੍ਰਾਮ ਭੀਮ ਸੈਨੀ ਕਪੂਰ ਤੇ 150-200 ਗ੍ਰਾਮ ਜਿਹੜਾ ਹੈਗਾ ਨਾਰੀਅਲ ਦਾ ਤੇਲ, ਉਹਦੇ 'ਚ ਉਹਨੂੰ ਮਿਕਸ ਕਰਕੇ ਘੋਲ ਕੇ ਚੰਗੀ ਤਰ੍ਹਾਂ ਇੱਕ ਕੜਕ ਧੁੱਪ ਲਵਾ ਦਿਓ। ਉਹ ਤੇਲ ਤੁਹਾਡੇ ਲਈ ਉਹ ਦਵਾਈ ਬਣ ਜੂ ਜਿਹਦੇ ਗੋਇਲ ਸਾਹਿਬ ਕਦੇ ਕਦੇ 1500 ਵੀ ਲੈ ਲੈਂਦੇ ਆ, ਘਰੇ ਬਣੂ ਫ੍ਰੀ 'ਚ।
ਬਿਲਕੁਲ ਠੀਕ।
ਬੜੀਆਂ ਗੱਲਾਂ ਸਪਸ਼ਟ ਨੇ ਜੀ, ਕਿਉਂਕਿ ਮੈਂ ਤਾਂ ਲਊਂਗਾ, ਜਦ ਮੈਂ ਧੁੱਪ ਲਵਾਉਂਗਾ ਤਾਂ ਮੈਨੂੰ ਨਹੀਂ ਟਾਈਮ ਲੱਗੂਗਾ। ਦਿਹਾੜੀ ਤਾਂ ਦਿਹਾੜੀ ਹੈ ਨਾ ਜੀ, 500-600 ਦੀ ਦਿਹਾੜੀ ਇੱਕ ਮਜ਼ਦੂਰ ਦੀ ਹੈਗੀ ਆ, ਤੇ ਕੰਮ ਤਾਂ ਉਹਦੇ ਤੇ ਹੀ ਪੈਣੇ ਨੇ ਸਾਰੇ, ਤੇ ਆਪ ਕਰ ਲਓ।
ਸਹੀ ਗੱਲ ਹੈ।
ਤਾਂ ਉਹ ਜਿਹੜੀ ਚੀਜ਼ ਆ ਉਹਨੂੰ ਬਣਾ ਕੇ ਸਰ ਉਹ ਲਾ ਲਓ ਪਿੰਡੇ ਤੇ, ਨਹਾਉਣ ਤੋਂ ਬਾਅਦ ਪਿੰਡਾ ਸੁਕਾ ਕੇ ਹਲਕਾ ਹਲਕਾ ਮਸਾਜ ਕਰ ਲਓ। ਮੈਂ ਕਹਿੰਦਾ ਖੁਰਕ ਕੇ ਦਿਖਾਇਓ ਪਿੰਡਾ ਤੁਸੀਂ, 15 ਦਿਨਾਂ ਬਾਅਦ ਪਿੰਡੇ ਤੇ ਖਾਜ ਕਰਕੇ ਦਿਖਾਇਓ ਜੇ ਨਾ ਮਜ਼ਾ ਆ ਜੇ, ਪਰ ਤੁਹਾਡੇ ਢਿੱਡੋਂ ਨਿਕਲੂਗਾ ਵੀ thank you Goyal ਸਾਹਿਬ, ਕੰਮ ਤਾਂ ਖਾਸਾ ਕਰਾਤਾ ਤੁਸੀਂ ਪਰ ਕੰਮ ਹੋ ਗਿਆ।